ਕਹਾਣੀ ਹੈਗੀ ਜੀ ਮਿਕ ਫਿਲਪੋਟ ਦੀ। ਇੰਗਲੈਂਡ ਡਰਬੀ ਦੇ ਵਿੱਚ ਇਹਦਾ ਜਨਮ ਹੁੰਦਾ 1956 ਦੇ ਵਿੱਚ। ਮਿਕ ਫਿਲਪੋਟ ਇੱਕ ਬਹੁਤ ਹੀ ਜ਼ਿਆਦਾ ਗੁੱਸੇ ਵਾਲਾ ਨੌਜਵਾਨ ਤੇ ਜਿਹਨੂੰ ਕਿਸੇ ਦੇ ਨਾਲ ਹੱਥੋਂ ਪਾਈ ਕਰਨ ਚ, ਕਿਸੇ ਨੂੰ ਮਤਲਬ ਸਰੀਰਕ ਤੌਰ ਦੇ ਉੱਪਰ ਕਿਸੇ ਨੂੰ ਮਾਰਨ ਦੇ ਵਿੱਚ ਤੇ ਕੋਈ ਵੀ ਗੁਰੇਜ਼ ਨਹੀਂ ਹੈਗਾ। 1977 ਆਉਂਦਾ। 1977 ਦੇ ਵਿੱਚ ਮਿਕ ਫਿਲਪੋਟ ਦੀ ਉਮਰ ਹੈਗੀ ਆ 19 ਸਾਲ। ਇੱਕ ਲੜਕੀ ਹੁੰਦੀ ਆ ਕਿਮ ਹਿੱਲ, ਉਹਦੀ ਉਮਰ ਹੈਗੀ ਆ 15 ਸਾਲ। ਇਹ ਦੋਨੇ ਡੇਟਿੰਗ ਕਰਨਾ ਸ਼ੁਰੂ ਕਰਦੇ ਆ। ਸਟਾਰਟਿੰਗ ਦੇ ਵਿੱਚ ਸਭ ਕੁਝ ਠੀਕ ਚੱਲਦਾ, ਕਮ ਸੇ ਕਮ ਕਿਮ ਨੂੰ ਇਹ ਲੱਗ ਰਿਹਾ ਕਿ ਸਭ ਕੁਝ ਠੀਕ ਚੱਲਦਾ। ਮਿਕ ਫਿਲਪੋਟ ਦੀਆਂ ਜਿੰਨੀਆਂ ਵੀ ਕਮੀਆਂ ਨੇ ਉਹ ਕਿਮ ਨੂੰ ਨਹੀਂ ਦਿਖਦੀਆਂ, ਉਹ ਸਿਰਫ ਆਪਣੀ ਉਸ ਇੱਕ ਨਾਰਮਲ ਉਹ ਪਿਆਰ ਵਾਲੀ ਜ਼ਿੰਦਗੀ ਦੇ ਵਿੱਚ ਗੁੰਮੀ ਹੋਈ ਆ। ਪਰ ਜ਼ਿਆਦਾ ਟਾਈਮ ਨਹੀਂ ਲੱਗਦਾ ਮਿਕ ਫਿਲਪੋਟ ਨੂੰ ਜਿਹੜਾ ਉਹਦੇ ਅੰਦਰ ਦਾ ਅਸਲੀ ਚਿਹਰਾ ਵਾ ਉਹ ਬਾਹਰ ਕੱਢਣ ਨੂੰ ਤੇ ਕਿਮ ਹਿੱਲ ਨੂੰ ਉਹ ਉਹਦਾ ਅਸਲੀ ਗੰਦਾ ਜਿਹੜਾ ਚਿਹਰਾ ਹੈਗਾ ਉਹ ਦੇਖਣ ਨੂੰ। ਸਟਾਰਟਿੰਗ ਦੇ ਵਿੱਚ ਗਾਲੀ ਗਲੋਚ ਤੋਂ ਸ਼ੁਰੂ ਹੁੰਦਾ, ਗਾਲੀ ਗਲੋਚ ਤੋਂ ਬਹੁਤ ਛੇਤੀ ਹੀ ਉਹੀ ਜਿਹੜਾ ਜਿਹਨੂੰ ਆਪਾਂ ਸਰੀਰਕ ਉਤਪੀੜਨ ਕਹਿ ਦਿੰਦੇ ਆ, ਮਾਰ ਕੁਟਾਈ, ਉੱਥੋਂ ਤੱਕ ਪਹੁੰਚ ਜਾਂਦਾ। ਇੱਕ ਦਿਨ ਇਹ ਦੋਨੇ ਇੱਕ ਪੱਬ 'ਚ ਹੁੰਦੇ ਆ ਤੇ ਉੱਥੇ ਪੂਲ ਵਗੈਰਾ ਖੇਡਿਆ ਜਾਂਦਾ। ਉਹ ਜਿਹੜੀ ਸੋਟੀ ਹੁੰਦੀ ਆ ਉੱਥੇ ਮਿਕ ਫਿਲਪੋਟ ਉਸੇ ਸੋਟੀ ਦੇ ਨਾਲ ਇੰਨੇ ਲੋਕਾਂ ਦੇ ਸਾਹਮਣੇ ਕਿਮ ਦੇ ਨੱਕ ਦੇ ਉੱਪਰ, ਚਿਹਰੇ ਦੇ ਉੱਪਰ ਬਹੁਤ ਜ਼ੋਰ ਦੀ ਵਾਰ ਕਰਦਾ ਬਾਰ-ਬਾਰ। ਕੋਈ ਉਹਦੇ ਨਾਲ ਪੰਗਾ ਨਹੀਂ ਲੈਣਾ ਚਾਹੁੰਦਾ। ਇਸ ਤਰ੍ਹਾਂ ਨਾਲ ਜਿਹੜਾ ਇਹ ਰਿਲੇਸ਼ਨ ਸੀਗਾ ਹੌਲੀ-ਹੌਲੀ ਆਪਣਾ ਡਾਰਕ ਰੁਖ ਜਿਹੜਾ ਹੈਗਾ, ਹਨੇਰਾ ਪਾਸਾ, ਉਹ ਅਖਤਿਆਰ ਕਰਦਾ ਜਾਂਦਾ। ਜਿਹੜਾ ਮਿਕ ਫਿਲਪੋਟ ਆ ਉਹ ਕਿਮ ਹਿੱਲ ਦੇ ਨਾਲ ਅੱਗੇ ਕੀ ਹੁੰਦਾ, ਕਿਮ ਦੀ ਬਾਂਹ ਤੋੜ ਦਿੰਦਾ। ਉਹ ਜਿਹੜਾ ਨੀ ਕੈਪ ਹੁੰਦਾ, ਜਿਹਨੂੰ ਆਪਾਂ ਗੋਡੇ ਦੀ ਚੱਪਣੀ ਕਹਿੰਦੇ ਆ, ਗੋਡੇ ਦੀ ਚੱਪਣੀ ਨੂੰ ਤੋੜ ਦਿੰਦਾ। ਕਿਸ ਚੀਜ਼ ਦੇ ਨਾਲ ਤੋੜਦਾ? ਹਥੌੜੇ ਦੇ ਨਾਲ। ਉਹਦਾ ਕਾਰਨ ਇਹ ਹੈ ਕਿ ਕੁਝ ਟਾਈਮ ਪਹਿਲਾਂ, ਕੁਝ ਮਹੀਨੇ ਪਹਿਲਾਂ ਕਿਮ ਹਿੱਲ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਤਾਂ ਉਹਦਾ ਸਾਰਾ ਧਿਆਨ ਆਪਣੇ ਬੱਚੇ ਵੱਲ ਹੈਗਾ। ਮਿਕ ਫਿਲਪੋਟ ਨੂੰ ਹੁਣ ਇਸ ਚੀਜ਼ ਤੋਂ ਵੀ ਪ੍ਰੋਬਲਮ ਹੁੰਦੀ ਆ। ਉਹਨੂੰ ਇਹ ਲੱਗਦਾ ਕਿ ਕਿਮ ਹਿੱਲ, ਜਿਹਦਾ ਪਹਿਲਾਂ ਪੂਰਾ ਧਿਆਨ ਮੇਰੇ ਵੱਲ ਹੁੰਦਾ ਸੀ, ਮੇਰੀਆਂ ਹੀ ਗੱਲਾਂ ਸੁਣਦੀ ਸੀ, ਚਾਹੇ ਉਹ ਕਿਵੇਂ ਦੀਆਂ ਵੀ ਹੋਣ, ਪਰ ਉਹਦਾ ਧਿਆਨ ਮੇਰੇ ਵੱਲ ਸੀ। ਹੁਣ ਇਹ ਬੱਚਾ ਜਿਹੜਾ ਉਹਨਾਂ ਦੀ ਦੁਨੀਆ ਦੇ ਵਿੱਚ ਆ ਗਿਆ, ਇਹਨੇ ਕਿਮ ਨੂੰ ਮੇਰੇ ਤੋਂ ਖੋਹ ਲਿਆ। ਤਾਂ ਜਦੋਂ ਵੀ ਕਿਮ ਆਪਣੇ ਬੱਚੇ ਦੇ ਨਾਲ ਟਾਈਮ ਸਪੈਂਡ ਕਰਦੀ ਆ ਤਾਂ ਮਿਕ ਨੂੰ ਹੋਰ ਜ਼ਿਆਦਾ ਮਤਲਬ ਜੈਲਸੀ ਹੁੰਦੀ ਆ। ਉਸ ਤੋਂ ਬਾਅਦ ਅਗਲਾ ਇਨਸੀਡੈਂਟ, ਹੁਣ ਮਿਕ ਨੂੰ ਇਸ ਚੀਜ਼ ਦੇ ਨਾਲ ਪ੍ਰੋਬਲਮ ਹੈਗੀ ਆ ਕਿ ਕਿਮ ਛੋਟੇ ਕੱਪੜੇ ਕਿਉਂ ਪਾਉਂਦੀ ਆ। ਇੱਕ ਦਿਨ ਮਿਕ ਕੋਈ ਕੰਮ ਨਹੀਂ ਕਰ ਰਿਹਾ। ਇੱਕ ਮੈਂ ਤੁਹਾਨੂੰ ਇਹ ਵੀ ਚੀਜ਼ ਦੱਸਦਾ, ਹੁਣ ਇੱਕ ਬੱਚਾ ਵੀ ਹੈਗਾ, ਖਰਚਾ ਹੈਗਾ, ਪਰ ਇੱਕ ਹੁਣੇ-ਹੁਣੇ ਬਣੀ ਮਾਂ, ਹੁਣੇ ਇੱਕ ਬੱਚੇ ਨੂੰ ਕੁਝ ਮਹੀਨੇ ਪਹਿਲਾਂ ਜਨਮ ਦੇਣ ਦੇ ਬਾਵਜੂਦ ਕਿਮ ਘਰ ਦਾ ਖਰਚ ਚਲਾ ਰਹੀ ਆ, ਬਾਹਰ ਕੰਮ ਕਰ ਰਹੀ ਆ। ਇੱਕ ਦਿਨ ਜਦੋਂ ਉਹ ਕੰਮ ਤੋਂ ਵਾਪਸ ਆ ਰਹੀ ਆ, ਉਹਦੇ ਕੱਪੜੇ ਨਾਰਮਲ ਉਹੀ ਪਾਏ ਹੋਏ ਆ, ਤੇ ਮਿਕ ਕੀ ਕਰਦਾ, ਦੂਰੋਂ ਆਉਂਦੀ ਕਿਮ ਨੂੰ ਦੇਖ ਕੇ ਉਹਨੂੰ ਗੁੱਸਾ ਚੜ੍ਹਦਾ, ਉਹ ਅੰਦਰ ਜਾਂਦਾ, ਅੰਦਰ ਜਾ ਕੇ ਕ੍ਰੋਸਬੋ ਲੈ ਕੇ ਆਉਂਦਾ ਤੇ ਉਹਦੇ ਢਿੱਡ ਦੇ ਅੰਦਰ ਦੂਰ ਤੋਂ ਹੀ ਇੱਕ ਤੀਰ ਮਾਰ ਦਿੰਦਾ। ਕਿਮ ਇੱਕ ਪਾਸੇ ਇੱਕ ਬੱਚੇ ਦੀ ਮਾਂ ਵਾ, ਦੂਸਰੇ ਪਾਸੇ ਕੰਮ ਵੀ ਕਰ ਰਹੀ ਆ, ਤੀਸਰੇ ਪਾਸੇ ਉਹ ਸਕੂਲ ਵੀ ਜਾ ਰਹੀ, ਆਪਣੀ ਐਜੂਕੇਸ਼ਨ ਤੇ ਵੀ ਧਿਆਨ ਦੇ ਰਹੀ ਹੈ ਤਾਂ ਕਿ ਉਹਨੂੰ ਅੱਗੇ ਜਾ ਕੇ ਕੋਈ ਵਧੀਆ ਜੌਬ ਮਿਲ ਜੇ। ਪਰ ਹੁਣ ਘਰੋਂ ਉਹ ਲੈ ਕੇ ਕੀ ਜਾ ਰਹੀ ਆ? ਮਿੱਕ ਦੀਆਂ ਦਿੱਤੀਆਂ ਹੋਈਆਂ ਸੱਟਾਂ ਦੇ ਨਿਸ਼ਾਨ। ਜਦੋਂ ਉਹਦੇ ਕਲਾਸਮੇਟ ਉਹਨੂੰ ਬਾਰ-ਬਾਰ ਕਦੇ ਪੁੱਛਦੇ ਆ ਕਿ ਤੇਰੇ ਚਿਹਰੇ ਤੇ ਕੀ ਹੋਇਆ, ਤੇਰੇ ਮੋਢੇ ਤੇ ਕੀ ਹੋਇਆ, ਮਤਲਬ ਇਸ ਤਰ੍ਹਾਂ ਨਾਲ, ਕਿਉਂਕਿ ਸੱਟਾਂ ਦਿਖਦੀਆਂ ਨੇ, ਤਾਂ ਕਿਮ ਮਿੱਕ ਨੂੰ ਬਚਾਉਣ ਦੇ ਲਈ ਹਮੇਸ਼ਾ ਹੀ ਉਹਨਾਂ ਸਾਹਮਣੇ ਝੂਠ ਬੋਲ ਦਿੰਦੀ। ਫਾਈਨਲੀ ਆਉਂਦਾ ਜੁਲਾਈ 1978 ਦਾ ਦਿਨ। ਕਿਮ ਨੂੰ ਹੁਣ ਲੱਗਦਾ ਕਿ ਬਸ ਬਹੁਤ ਹੋ ਗਿਆ, ਇਸ ਤਰ੍ਹਾਂ ਤਾਂ ਜ਼ਿੰਦਗੀ ਨਹੀਂ ਲੰਘੂਗੀ। ਤਾਂ ਪਰ ਉਹਦੇ 'ਚ ਹਿੰਮਤ ਨਹੀਂ ਹੈਗੀ, ਕਿਉਂਕਿ ਉਹ ਮਿੱਕ ਤੋਂ ਡਰਦੀ ਆ, ਉਹਦੀ ਪਰਸਨੈਲਿਟੀ ਇਸ ਤਰ੍ਹਾਂ ਦੀ ਆ, ਬਹੁਤ ਡੋਮੀਨੇਟਿੰਗ ਹੈਗਾ ਉਹ, ਉਹਦੇ ਸਾਹਮਣੇ ਉਹਨੂੰ ਨਹੀਂ ਕਿਹਾ ਜਾ ਸਕਦਾ। ਤਾਂ ਇੱਕ ਦਿਨ ਜਦੋਂ ਘਰ ਨਹੀਂ ਹੁੰਦਾ ਤਾਂ ਪਿੱਛੋਂ ਉਹ ਇੱਕ ਲੈਟਰ ਲਿਖ ਜਾਂਦੀ ਆ ਤੇ ਉਹਦੇ ਵਿੱਚ ਉਹਨੂੰ ਕਹਿ ਦਿੰਦੀ ਆ ਕਿ ਮੇਰਾ ਤੇਰੇ ਨਾਲ ਜਿਹੜਾ ਰਿਲੇਸ਼ਨ ਸੀਗਾ ਉਹ ਖਤਮ ਹੋ ਗਿਆ ਤੇ ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ, ਆਪਣੇ ਬੱਚੇ ਨੂੰ ਲੈ ਕੇ ਮੈਂ ਇੱਥੋਂ ਜਾ ਰਹੀ ਹਾਂ। ਤੇ ਉਹ ਚਲੀ ਜਾਂਦੀ ਆ ਵਾਪਸ ਆਪਣੇ ਪੇਰੈਂਟਸ ਦੇ ਘਰ। ਮਿਕ ਫਿਲਪੋਟ ਨੂੰ ਜਦੋਂ ਇਹ ਚੀਜ਼ ਪਤਾ ਲੱਗਦੀ ਆ, ਉਹਨੂੰ ਗੁੱਸਾ ਆਉਂਦਾ, ਉਹਨੂੰ ਇਸ ਚੀਜ਼ ਦਾ ਗੁੱਸਾ ਆਉਂਦਾ, ਉਹਦੇ ਜਿਹੜਾ ਅੰਦਰਲਾ ਇੱਕ ਕਹਿ ਲਓ ਕਿ ਸਵਾਭਿਮਾਨ ਹੈਗਾ, ਹੰਕਾਰ ਹੈਗਾ, ਤਾਂ ਉਹਨੂੰ ਇਹ ਲੱਗਦਾ ਕਿ ਉਹਨੂੰ ਕਿਮ ਕਿਵੇਂ ਛੱਡ ਕੇ ਜਾ ਸਕਦੀ। ਉਹ ਸਿੱਧਾ ਰਾਤ ਨੂੰ ਉਹਨਾਂ ਦੇ ਘਰੇ ਪਹੁੰਚਦਾ। ਘਰੇ ਕੌਣ ਹੁੰਦਾ? ਕਿਮ ਹੁੰਦੀ ਆ, ਉਹਦੇ ਮਦਰ ਹੁੰਦੇ ਨੇ ਤੇ ਉਹਨਾਂ ਦਾ ਇੱਕ ਛੋਟਾ ਉਹੀ ਬੱਚਾ ਹੁੰਦਾ। ਲੈ ਕੇ ਕੀ ਜਾਂਦਾ ਉਹ ਆਪਣੇ ਨਾਲ? 9 ਇੰਚ ਦਾ ਚਾਕੂ। ਉੱਥੇ ਜਾ ਕੇ ਉਹ ਕਿਮ ਦੇ ਉੱਪਰ 27 ਵਾਰ ਕਰਦਾ ਚਾਕੂਆਂ ਦੇ ਅਲੱਗ-ਅਲੱਗ। ਉਹਦੇ ਮਦਰ ਹੁੰਦੇ ਆ, ਜਦੋਂ ਉਹ ਆਪਣੀ ਬੇਟੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤਾਂ 11 ਵਾਰ ਮਿਕ ਫਿਲਪੋਟ ਉਹਨਾਂ ਦੇ ਉੱਪਰ ਹਮਲਾ ਕਰਦਾ। ਪਰ ਫਿਰ ਵੀ ਉਹ ਦਲੇਰ ਰਹਿੰਦੇ, ਕਿਉਂਕਿ ਕਿਮ ਦੇ ਵਾਰ ਜ਼ਿਆਦਾ ਹੋਏ, ਉਹਦੀ ਹਾਲਤ ਜ਼ਿਆਦਾ ਬੁਰੀ ਆ, ਪਰ ਜਿਹੜੇ ਉਹਦੇ ਮਦਰ ਹੁੰਦੇ ਆ ਉਹ ਦਲੇਰੀ ਦੇ ਨਾਲ ਸਾਹਮਣਾ ਕਰਦੇ ਆ ਮਿਕ ਫਿਲਪੋਟ ਦਾ। ਉਹਨੇ ਟਾਈਮ ਦੇ ਵਿੱਚ ਫੋਨ ਦੇ ਉੱਪਰ ਪੁਲਿਸ ਨੂੰ ਕਾਲ ਕਰ ਚੁੱਕੇ ਹੁੰਦੇ ਆ। ਜਦੋਂ ਇਹ ਚੀਜ਼ ਦੇਖਦਾ ਮਿਕ ਤਾਂ ਉੱਥੋਂ ਉਹ ਭੱਜ ਜਾਂਦਾ। ਤਾਂ ਇਸ ਦਲੇਰੀ ਦੇ ਨਾਲ ਜਿਹੜੀ ਕਿਮ ਦੇ ਮਦਰ ਨੇ ਦਿਖਾਈ, ਦੋਨਾਂ ਮਾਵਾਂ ਧੀਆਂ ਦੀ ਕਮ ਸੇ ਕਮ ਜਾਨ ਬਚ ਜਾਂਦੀ ਆ। ਪਰ ਐਂਬੂਲੈਂਸ ਦੇ ਵਿੱਚ ਦੋ ਵਾਰ ਕਿਮ ਦਾ ਜਿਹੜਾ ਹਾਰਟ ਹੁੰਦਾ ਵਾ ਉਹ ਇੱਕ ਤਰ੍ਹਾਂ ਨਾਲ ਸਿੰਕ ਕਰ ਜਾਂਦਾ, ਬਹੁਤ ਮੁਸ਼ਕਲ ਦੇ ਨਾਲ ਉਹਨੂੰ ਵਾਪਸ ਜ਼ਿੰਦਗੀ ਦੇ ਵਿੱਚ ਲਿਆਂਦਾ ਜਾਂਦਾ। ਉਹਨਾਂ ਚਾਕੂਆਂ ਨੇ ਕਿਮ ਦਾ ਜਿਹੜਾ ਪੇਟ ਹੈਗਾ ਉਹ ਪੂਰੀ ਤਰ੍ਹਾਂ ਦੇ ਨਾਲ ਚੀਰਤਾ ਤੇ ਲੰਗਸ, ਬਲੈਡਰ, ਕਿਡਨੀ, ਲਿਵਰ, ਹਰੇਕ ਚੀਜ਼ ਨੂੰ ਪੂਰੀ ਤਰ੍ਹਾਂ ਦੇ ਨਾਲ ਪਾੜ ਦਿੱਤਾ, ਖਤਮ ਕਰ ਦਿੱਤਾ। ਇੰਨੀ ਬੁਰੀ ਹਾਲਤ ਤੋਂ ਬਾਅਦ ਵੀ ਕਿਮ ਦਾ ਜਿਉਂਦੇ ਬਚ ਜਾਣਾ ਮਤਲਬ ਇੱਕ ਮਿਰਾਕਲ ਆ। ਟਰਾਇਲ ਚੱਲਦਾ, ਮੁਕੱਦਮਾ ਚੱਲਦਾ। ਮੁਕੱਦਮੇ ਦੇ ਵਿੱਚ ਮਿਕ ਫਿਲਪੋਟ ਕਹਿੰਦਾ ਕਿ ਮੈਂ ਸੈਲਫ ਡਿਫੈਂਸ ਦੇ ਵਿੱਚ ਕੀਤਾ, ਮੈਂ ਜਦੋਂ ਉਹਨਾਂ ਦੇ ਘਰੇ ਗਿਆ ਤਾਂ ਦੋਨਾਂ ਨੇ ਮੇਰੇ ਉੱਪਰ ਹਮਲਾ ਕੀਤਾ। ਪਰ ਪੁਲਿਸ ਵਾਲੇ ਵੀ ਵਕੀਲ ਜੱਜ ਇੰਨੇ ਬੇਵਕੂਫ ਨਹੀਂ ਹੁੰਦੇ। ਤਾਂ 7.5 ਸਾਲ ਦੀ ਕੈਦ ਹੁੰਦੀ ਆ ਮਿਕ ਫਿਲਪੋਟ ਨੂੰ। ਪਰ ਸਿਰਫ 3 ਸਾਲ ਤੋਂ ਬਾਅਦ ਐਡਾ ਵੱਡਾ ਜੁਰਮ ਕਰਨ ਦੇ ਬਾਵਜੂਦ, ਦੋ ਇਨਸਾਨਾਂ ਦੇ ਉੱਪਰ ਇੰਨੇ ਜ਼ਬਰਦਸਤ ਹਮਲੇ ਕਰਨ ਦੇ ਬਾਵਜੂਦ, ਤੇ ਫਿਰ ਵੀ ਸਿਰਫ 3 ਸਾਲ ਦੀ ਸਜ਼ਾ ਭੁਗਤਣ ਤੋਂ ਬਾਅਦ ਇਨਸਾਨ ਦਾ ਬਾਹਰ ਆ ਜਾਣਾ, ਤੇ ਕਿਸ ਕਰਕੇ, ਕਿਸ ਕਾਰਨ ਕਰਕੇ ਉਹਨੂੰ ਛੇਤੀ ਛੁੱਟੀ ਦੇ ਦਿੱਤੀ ਜਾਂਦੀ ਆ? ਉਹਦੇ ਚੰਗੇ ਬਿਹੇਵੀਅਰ ਕਰਕੇ। ਇਹ ਘਟਨਾ ਹੈਗੀ ਆ 1978 ਦੀ, ਤਕਰੀਬਨ 46 ਸਾਲ ਲੰਘ ਚੁੱਕੇ ਆ ਇਸ ਗੱਲ ਨੂੰ। ਪਰ ਕਿਮ ਹੁਣਾਂ ਦੇ ਨਾਲ ਜਿਹੜੀਆਂ ਪਿੱਛੇ ਜੇ ਵੀ ਕੁਝ ਇੰਟਰਵਿਊਜ਼ ਕਈ ਲੋਕਾਂ ਨੇ ਲਈਆਂ, ਤਾਂ ਉਹਦੇ ਵਿੱਚ ਦੱਸਦੇ ਆ ਕਿ ਉਹ ਅੱਜ ਵੀ ਉਸ ਘਟਨਾ ਤੋਂ 46 ਸਾਲ ਲੰਘਣ ਤੋਂ ਬਾਅਦ ਅੱਜ ਵੀ ਉਹ ਮਾਨਸਿਕ ਤੌਰ ਦੇ ਉੱਪਰ ਜਿਹੜਾ ਉਹ ਰਿਲੇਸ਼ਨ ਸੀਗਾ ਤੇ ਉਹਦੀ ਜਿਹੜੀ ਇੰਨੀ ਬਰੂਟੈਲਿਟੀ ਸੀਗੀ, ਇੰਨਾ ਬੁਰਾ ਰਿਲੇਸ਼ਨ ਸੀ, ਇੰਨਾ ਕੁਝ ਉਹਨਾਂ ਨੇ ਸਹਿਆ, ਅੱਜ ਵੀ ਉਹਨਾਂ ਨੂੰ ਸਾਈਕੈਟ੍ਰਿਸਟ ਕੋਲੇ ਜਾਣਾ ਪੈ ਰਿਹਾ। ਮਾਨਸਿਕ ਰੋਗੀ ਉਹ ਹੋ ਚੁੱਕੇ ਆ, ਡਿਪਰੈਸ਼ਨ ਦੀਆਂ ਦਵਾਈਆਂ ਉਹਨਾਂ ਨੂੰ ਅੱਜ ਵੀ ਲੈਣੀਆਂ ਪੈ ਰਹੀਆਂ ਨੇ। ਜਦੋਂ ਹੁਣ ਜੇਲ੍ਹ ਦੇ ਵਿੱਚੋਂ ਮਿਕ ਫਿਲਪੋਟ ਰਿਹਾ ਹੋ ਜਾਂਦਾ, ਉਸ ਤੋਂ ਬਾਅਦ ਇੱਕ ਨਵੀਂ ਲੜਕੀ ਉਹਦੀ ਜ਼ਿੰਦਗੀ ਚ ਆਉਂਦੀ ਆ, ਪਾਮੇਲਾ ਲੋਮੈਕਸ। ਪਾਮੇਲਾ ਲੋਮੈਕਸ ਵੀ ਇੱਕ ਟੀਨੇਜਰ ਹੁੰਦੀ ਹੈ ਤੇ ਬਹੁਤ ਛੇਤੀ ਅਗਲੇ ਕੁਝ ਸਾਲਾਂ ਦੇ ਵਿੱਚ ਹੀ ਇਹਨਾਂ ਦੇ ਤਿੰਨ ਬੱਚੇ ਹੁੰਦੇ ਆ। ਸਾਥੀ ਬਦਲ ਗਿਆ, ਪਰ ਮਿਕ ਫਿਲਪੋਟ ਨਹੀਂ ਬਦਲਿਆ ਤੇ ਨਾ ਹੀ ਬਦਲਿਆ ਉਹਦਾ ਲੋਕਾਂ ਦੇ ਨਾਲ ਜੋ ਵੀ ਵਤੀਰਾ ਹੈਗਾ। ਤੇ ਕਿਮ ਦੀ ਤਰ੍ਹਾਂ ਹੀ ਪਾਮੇਲਾ ਵੀ, ਉਹਨੂੰ ਵੀ ਥੋੜੀ ਦੇਰ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਕਿਸ ਤਰ੍ਹਾਂ ਦੇ ਇਨਸਾਨ ਦੇ ਨਾਲ ਉਹਦਾ ਵਾਹ ਪਿਆ। ਹੁਣ ਆ ਜਾਂਦਾ 1993। 1993 ਦੇ ਵਿੱਚ ਮਿਕ ਫਿਲਪੋਟ ਦੀ ਉਮਰ ਹੈ 37 ਸਾਲ। ਉਹਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਲੜਕੀ ਆਉਂਦੀ ਆ, 14 ਸਾਲ ਦੀ ਲੜਕੀ ਆ ਹੀਦਰ ਕਿਓਕ। 37 ਸਾਲ ਦਾ ਮਿਕ ਫਿਲਪੋਟ ਆ ਤੇ ਉਸ ਬੱਚੀ ਦੀ ਉਮਰ ਹੈਗੀ ਆ 14 ਸਾਲ। ਹੀਦਰ ਦੇ ਮਿਕ ਫਿਲਪੋਟ ਦੀ ਜ਼ਿੰਦਗੀ 'ਚ ਆਉਣ ਦੇ ਨਾਲ ਪਾਮੇਲਾ ਨੂੰ ਮੌਕਾ ਮਿਲਦਾ, ਉਹ ਉਹਦੇ ਤੋਂ ਤਲਾਕ ਲੈ ਲੈਂਦੇ ਆ। ਮਿਕ ਫਿਲਪੋਟ ਦਾ ਧਿਆਨ ਜਿਹੜਾ ਹੈਗਾ ਉਹ ਪਾਮੇਲਾ ਤੋਂ ਹਟ ਚੁੱਕਿਆ। ਹੀਦਰ ਸਿਰਫ ਇੱਕ 14 ਸਾਲ ਦੀ ਬੱਚੀ ਕਹੂੰਗਾ ਮੈਂ ਤਾਂ, 14 ਸਾਲ ਦਾ ਬੱਚਾ ਹੀ ਹੁੰਦਾ, ਹੋਰ ਕੀ ਆ। ਸਟਾਰਟਿੰਗ ਦੇ ਵਿੱਚ ਬਹੁਤ ਪੂਰੀ ਤਰ੍ਹਾਂ ਨਾਲ ਇਸ ਰਿਲੇਸ਼ਨ ਦੇ ਵਿੱਚ ਖੁੱਭੀ ਹੋਈ ਹੈਗੀ ਆ। ਆਪਣੇ ਮਾਪੇ ਦੇ ਘਰ ਤੋਂ ਚੋਰੀ ਭੱਜ ਜਾਂਦੀ ਆ ਤੇ ਮਿਕ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਆ। 16 ਸਾਲ ਦੀ ਉਮਰ ਦੇ ਵਿੱਚ ਉਹ ਆਪਣੇ ਪਹਿਲੇ ਬੇਟੇ ਨੂੰ ਜਨਮ ਦਿੰਦੀ ਹੈ, ਜਿਹੜਾ ਕਿ ਹੁੰਦਾ ਮਿਕ ਫਿਲਪੋਟ ਦਾ ਤੇ ਹੀਦਰ ਕਿਓਕ ਦਾ। ਅਗਲੇ ਸਾਲ ਇੱਕ ਹੋਰ ਬੇਟਾ ਆਉਂਦਾ। 17 ਸਾਲ ਦੀ ਹੋ ਚੁੱਕੀ ਹੈ ਹੀਦਰ। ਹੁਣ ਤੱਕ ਤਿੰਨ ਲੜਕੀਆਂ ਆ ਚੁੱਕੀਆਂ, ਪਹਿਲੇ ਨੇ ਕਿਮ, ਉਸ ਤੋਂ ਬਾਅਦ ਆਉਂਦੇ ਆ ਪਾਮੇਲਾ, ਉਹਨਾਂ ਤੋਂ ਤਿੰਨ ਬੱਚੇ ਹੁੰਦੇ ਆ। ਹੁਣ ਆ ਚੁੱਕੀ ਆ ਹੀਦਰ ਕਿਓਕ, ਦੋ ਬੱਚੇ ਹੋ ਚੁੱਕੇ ਆ। ਜੋ ਚੀਜ਼ਾਂ ਪਹਿਲਾਂ ਪਾਮੇਲਾ ਦੇ ਨਾਲ ਹੋਈਆਂ ਤੇ ਕਿਮ ਦੇ ਨਾਲ ਹੋਈਆਂ, ਉਹ ਚੀਜ਼ਾਂ ਹੀਦਰ ਦੇ ਨਾਲ ਵੀ ਹੁੰਦੀਆਂ ਨੇ। ਹੀਦਰ ਦੇ ਕੁੱਟ ਪੈਣ ਦਾ, ਸਰੀਰਕ ਤਸ਼ੱਦਦ ਝੱਲਣ ਦਾ ਕਾਰਨ ਜੋ ਮਿਕ ਨੂੰ ਲੱਗਦਾ ਉਹ ਇਹ ਹੈਗਾ ਕਿਉਂਕਿ ਦੋ ਬੇਟੇ ਨੇ, ਪਰ ਮਿਕ ਫਿਲਪੋਟ ਕਹਿੰਦਾ ਕਿ ਮੈਨੂੰ ਬੇਟੀ ਚਾਹੀਦੀ ਹੈ, ਤਾਂ ਇਸ ਕਰਕੇ ਹੀਦਰ ਕਿਓਕ ਦੇ ਨਾਲ ਵੀ ਉਹੀ ਕੁੱਟਮਾਰ ਚੱਲਦੀ ਰਹਿੰਦੀ। ਇੱਥੇ ਇੱਕ ਚੀਜ਼ ਹੋਰ ਹੁੰਦੀ, ਉਹਦੇ ਪਹਿਲੇ ਜਿਹੜੇ ਵਿਆਹ ਹੋਏ ਹੁੰਦੇ ਜਾਂ ਰਿਲੇਸ਼ਨ ਹੁੰਦੇ, ਉਹਨਾਂ ਦੇ ਉਹ ਬੱਚੇ ਵੀ ਉਹਦੇ ਨਾਲ ਹੀ ਰਹਿੰਦੇ ਆ। ਉਹਦਾ ਕਾਰਨ ਹੈ ਕਿ ਜੇ ਤੁਹਾਡੇ ਬਹੁਤ ਸਾਰੇ ਬੱਚੇ ਹੈਗੇ ਆ ਤਾਂ ਤੁਹਾਨੂੰ ਸਰਕਾਰ ਵੱਲੋਂ ਕੋਈ ਸ਼ਾਇਦ ਉਹ ਭੱਤਾ ਵਗੈਰਾ ਮਿਲਦਾ, ਮਤਲਬ ਮਾਲੀ ਸਹਾਇਤਾ ਮਿਲਦੀ ਹੈ, ਆਰਥਿਕ ਸਹਾਇਤਾ ਮਿਲਦੀ ਹੈ। ਮਿਕ ਫਿਲਪੋਟ ਨੂੰ ਕੰਮ ਕਰਨਾ ਬਿਲਕੁਲ ਪਸੰਦ ਨਹੀਂ, ਇਸੇ ਕਰਕੇ ਇੱਕ ਰਿਲੇਸ਼ਨ ਤੋਂ ਅਗਲੇ ਵਿੱਚ ਜਾ ਰਿਹਾ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਪੈਦਾ ਕਰ ਰਿਹਾ, ਉਹ ਬੱਚਿਆਂ ਨੂੰ ਹੀ ਰੱਖ ਰਿਹਾ ਆਪਣੇ ਨਾਲ। ਤੇ ਕਿਉਂਕਿ ਉਹਨਾਂ ਬੱਚਿਆਂ ਤੋਂ ਹੀ ਇਹਨੂੰ ਆਪਣੀ ਸਰਕਾਰ ਤੋਂ, ਇੰਗਲੈਂਡ ਦੀ ਸਰਕਾਰ ਤੋਂ ਬਹੁਤ ਸਾਰੀ ਮਾਲੀ ਸਹਾਇਤਾ ਮਿਲਦੀ ਹੈ। ਕਿਮ ਦਾ ਜਿਹੜਾ ਬੇਟਾ ਹੈ, ਉਹ ਵੀ ਇਹਦੇ ਨਾਲ ਰਹਿ ਰਿਹਾ। ਉਹ ਹੁਣ ਥੋੜਾ ਜਿਹਾ ਵੱਡਾ ਹੋ ਚੁੱਕਿਆ ਤੇ ਹੁਣ ਉਹ ਉਸ ਬੇਟੇ ਨੂੰ ਆਪਣੇ ਨੂੰ, ਜਿਹਦੇ ਮਦਰ ਕਿਮ ਹਿੱਲ ਹੁੰਦੇ ਆ, ਉਹਨਾਂ ਨੂੰ ਇਸ ਲੜਕੀ ਹੀਦਰ ਕਿਓਗ ਦੇ ਅਗੇਂਸਟ ਭੜਕਾਉਂਦਾ ਰਹਿੰਦਾ ਤੇ ਉਹਨੂੰ ਵੀ ਕਹਿੰਦਾ ਕਿ ਤੂੰ ਇਹਦੇ ਨਾਲ ਬੁਰਾ ਵਿਵਹਾਰ ਕਰਨਾ ਵਾ, ਇਹ ਚੰਗੀ ਲੜਕੀ ਨਹੀਂ ਹੈਗੀ। ਹੀਦਰ ਕਿਓਗ ਦੇ ਨਾਲ ਰਿਲੇਸ਼ਨ ਬਹੁਤ ਛੇਤੀ ਖਰਾਬ ਹੋ ਜਾਂਦਾ, ਕਿਉਂਕਿ ਮਿਕ ਫਿਲਪੋਟ ਨੇ ਹੋਰ ਜ਼ਿਆਦਾ ਬੱਚੇ ਪੈਦਾ ਕਰਨੇ ਆ ਤਾਂ ਕਿ ਉਹਨੂੰ ਸਰਕਾਰ ਤੋਂ ਹੋਰ ਜ਼ਿਆਦਾ ਮਾਲੀ ਸਹਾਇਤਾ ਮਿਲੇ। ਬਟ ਹੀਦਰ ਕਿਓਗ ਉਸ ਤੋਂ ਬਾਅਦ ਹੋਰ ਬੱਚਿਆਂ ਨੂੰ ਪੈਦਾ ਨਹੀਂ ਕਰ ਸਕੇ, ਉਹ ਕਨਸੀਵ ਨਹੀਂ ਕੀਤਾ ਹੀਦਰ ਨੇ ਉਸ ਤੋਂ ਬਾਅਦ। ਇਸ ਦੀ ਸਜ਼ਾ ਮਿਲਦੀ ਹੈ ਹੀਦਰ ਕਿਓਗ ਨੂੰ, ਕਿਉਂਕਿ ਉਹ ਦੁਬਾਰਾ ਕਨਸੀਵ ਨਹੀਂ ਕੀਤਾ, ਉਹ ਦੁਬਾਰਾ ਮਾਂ ਨਹੀਂ ਬਣ ਸਕੇ। ਉਹਨਾਂ ਨੂੰ ਘਰ ਦੇ ਬਾਹਰ ਇੱਕ ਗਾਰਡਨ ਆ, ਗਾਰਡਨ ਦੇ ਵਿੱਚ ਇੱਕ ਕਮਰਾ ਵਾ, ਉਸ ਕਮਰੇ ਦੇ ਵਿੱਚ ਹਮੇਸ਼ਾ ਲਈ ਬੰਦ ਕਰ ਦਿੱਤਾ ਜਾਂਦਾ ਤੇ ਬਾਹਰੋਂ ਜਿੰਦਾ ਲਾ ਦਿੱਤਾ ਜਾਂਦਾ। ਹੀਦਰ ਕਿਓਗ ਦੀ ਕਿਸਮਤ ਚੰਗੀ ਹੁੰਦੀ ਆ, ਹਾਂ, ਉਹਨਾਂ ਨੂੰ ਖਾਣਾ ਵਗੈਰਾ ਉੱਥੇ ਹੀ ਦੇ ਦਿੱਤਾ ਜਾਂਦਾ, ਉਹਨਾਂ ਨੂੰ ਜਿਉਂਦੇ ਰੱਖਿਆ ਜਾਂਦਾ। ਪਰ ਇੱਕ ਦਿਨ ਹੀਦਰ ਕਿਓਗ ਕਿਸੇ ਤਰ੍ਹਾਂ ਮੌਕਾ ਪਾ ਕੇ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਤੇ ਇਸ ਤੋਂ ਬਾਅਦ ਚੱਲਦੀ ਆ ਇੱਕ ਲੰਬੀ ਕੋਰਟ ਦੀ ਲੜਾਈ ਇਹਨਾਂ ਦੋਨਾਂ ਦੀ, ਕਿਉਂਕਿ ਹੀਦਰ ਇੱਕ ਮਾਂ ਦੀ ਹੈਸੀਅਤ ਦੇ ਨਾਲ ਆਪਣੇ ਦੋਨੇ ਬੇਟਿਆਂ ਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਆ, ਪਰ ਦੂਸਰੇ ਪਾਸੇ ਹੈਗਾ ਮਿਕ ਫਿਲਕੌਕ ਤੇ ਉਹਨੂੰ ਬੱਚਿਆਂ ਦਾ ਹੀ ਮਤਲਬ ਨਹੀਂ, ਉਹਨੂੰ ਸਿਰਫ ਮਾਲੀ ਸਹਾਇਤਾ ਚਾਹੀਦੀ ਹੈ। ਤੇ ਇੱਕ ਲੰਬੀ ਇੱਥੇ ਲੜਾਈ ਚੱਲਦੀ ਆ ਬੱਚਿਆਂ ਦੀ ਕਸਟਡੀ ਨੂੰ ਲੈ ਕੇ। ਹੁਣ ਆ ਗਿਆ ਸਨ 2000, ਲੜਕੀ ਬਦਲ ਚੁੱਕੀ ਆ, ਹੁਣ ਹੈਗੇ ਆ ਮਰਾਏ ਡਫੇ, 19 ਸਾਲ ਦੀ ਲੜਕੀ, ਸਿੰਗਲ ਨੇ, ਆਲਰੇਡੀ ਇੱਕ ਬਹੁਤ ਬੁਰੇ ਰਿਲੇਸ਼ਨ ਦੇ ਵਿੱਚੋਂ ਲੰਘ ਕੇ ਹਟੀ ਆ ਇਹ ਲੜਕੀ ਮਰਾਈ ਡਫੀ, ਤੇ ਜਿਹੜਾ ਇਹਦਾ ਪਹਿਲਾ ਬॉयਫ੍ਰੈਂਡ ਸੀ ਉਹਦੇ ਤੋਂ ਇੱਕ ਬੱਚਾ ਵੀ ਹੈਗਾ, ਪਰ ਉਹ ਵੀ ਮਿਕ ਫਿਲਪੋਟ ਦੀ ਤਰ੍ਹਾਂ ਦਾ ਹੀ ਇਨਸਾਨ ਆ। ਹਾਂ, ਹੋ ਸਕਦਾ ਉਸ ਕੈਟਾਗਰੀ ਤੱਕ, ਉਸ ਲੈਵਲ ਤੱਕ ਦਾ ਨਾ ਹੋਵੇ ਮਰਾਈ ਡਫੇ ਨੂੰ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਕੁਝ ਹੁੰਦਾ ਜ਼ਿੰਦਗੀ ਦੇ ਵਿੱਚ ਤਾਂ ਥੋੜਾ ਜਿਹਾ, ਜਿਵੇਂ ਆਪਾਂ ਕਹਿ ਦਿੰਦੇ ਕਿ ਮਰਹਮ ਚਾਹੀਦਾ ਹੁੰਦਾ ਆਤਮਾ ਦੇ ਉੱਪਰ, ਸਰੀਰ ਦੇ ਉੱਪਰ, ਇਮੋਸ਼ਨਸ ਦੇ ਉੱਪਰ, ਤਾਂ ਮਿਕ ਫਿਲਪੋਟ ਇਸ ਚੀਜ਼ ਦਾ ਬਹੁਤ ਚੰਗਾ ਫਾਇਦਾ ਉਠਾਉਂਦਾ ਤੇ ਬਹੁਤ ਇੱਕ ਸਿਆਣਾ, ਸੁਲਝਿਆ ਹੋਇਆ, ਸ਼ਰੀਫ ਇਨਸਾਨ ਬਣ ਕੇ ਮਰਾਈ ਡਫੀ ਦੀ ਜ਼ਿੰਦਗੀ ਚ ਆਉਂਦਾ ਤੇ ਹਰ ਤਰ੍ਹਾਂ ਦੀ ਮਤਲਬ ਹਮਦਰਦੀ ਪ੍ਰਗਟ ਕਰਦਾ, ਤੇ ਜਿਹਦੇ ਨਾਲ ਮਰਾਈ ਡਫੇ ਨੂੰ ਲੱਗਦਾ ਕਿ ਇਹ ਬੰਦਾ ਤਾਂ ਬਹੁਤ ਹੀ ਵਧੀਆ ਵਾ। ਮਰਾਈ ਡਫੇ ਆਪਣੇ ਬੱਚੇ ਨੂੰ ਲੈ ਕੇ ਮਿਕ ਫਿਲਪੋਟ ਦੇ ਨਾਲ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ ਤੇ ਛੇਤੀ ਹੀ ਸਾਲ ਕੁ ਤੋਂ ਬਾਅਦ ਹੀ ਇੱਕ ਇਹਨਾਂ ਦੇ ਆਪਸ ਦੇ ਵਿੱਚੋਂ ਸੰਬੰਧਾਂ ਦੇ ਵਿੱਚੋਂ ਪੈਦਾ ਹੁੰਦਾ ਇੱਕ ਹੋਰ ਬੱਚਾ, ਉਹਦਾ ਨਾਮ ਆ ਜੇਡ। ਇੱਕ ਪਾਸੇ ਹੁਣ ਮਰਾਈ ਡਫੇ ਮਿਕ ਫਿਲਪੋਟ ਦੀ ਜ਼ਿੰਦਗੀ ਚ ਆ ਚੁੱਕੇ ਆ ਆਪਣਾ ਇੱਕ ਬੱਚਾ ਲੈ ਕੇ, ਇੱਕ ਬੱਚਾ ਇਹਨਾਂ ਦੋਨਾਂ ਦੇ ਰਿਲੇਸ਼ਨ ਤੋਂ ਪੈਦਾ ਹੋ ਗਿਆ, ਪਰ ਇਹਦੇ ਦਰਮਿਆਨ ਇੱਕ ਹੋਰ ਲੜਕੀ ਆ, ਉਹਦੀ ਉਮਰ ਵੀ ਹੈਗੀ ਆ 16 ਸਾਲ। ਹੁਣ ਤੁਸੀਂ ਦੇਖੋ ਕਿ ਮਿਕ ਫਿਲਪੋਟ ਉਹਦੀ ਖੁਦ ਦੀ ਉਮਰ ਕਿੰਨੀ ਜ਼ਿਆਦਾ ਹੋ ਚੁੱਕੀ ਆ, ਪਰ ਜਿਹੜੀਆਂ ਲੜਕੀਆਂ ਨੂੰ ਉਹ ਟਾਰਗੇਟ ਕਰ ਰਿਹਾ, ਜਿਹੜੀਆਂ ਲੜਕੀਆਂ ਨੂੰ ਆਪਣੇ ਜਾਲ 'ਚ ਫਸਾ ਰਿਹਾ, ਉਹ ਸਾਰੀਆਂ 16-17 ਸਾਲ ਤੋਂ ਵੱਧ ਦੀ ਉਮਰ ਦੀਆਂ ਨਹੀਂ ਹੈਗੀਆਂ। ਤਾਂ 16 ਸਾਲ ਦੀ ਇੱਕ ਲੜਕੀ ਆ ਲੀਜ਼ਾ ਵਿਲਿਸ, ਇਹ ਅਨਾਥ, ਇਹਦੇ ਮਦਰ ਤੇ ਫਾਦਰ ਦੋਨਾਂ ਦੀ ਮੌਤ ਹੋ ਚੁੱਕੀ ਆ ਤੇ ਇਹ ਵੀ ਇੱਕ ਮਾਂ ਬਣੀ ਹੋਈ ਆ ਪਹਿਲਾਂ, ਪਰ ਇੱਥੇ ਇਸ ਵਾਰ ਥੋੜੀ ਜੀ ਡਿਫਰੈਂਟ ਚੀਜ਼ ਹੁੰਦੀ। ਪਰ ਇੱਥੇ ਮਰਾਏ ਡਫੇ ਤੇ ਲੀਜ਼ਾ ਵਿਲਿਸ ਤਾਂ ਇੱਕੋ ਘਰ ਦੇ ਅੰਦਰ ਇਹ ਦੋ ਲੜਕੀਆਂ ਮਿਕ ਫਿਲਪੋਟ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀਆਂ। ਇਹਨਾਂ ਦੇ ਆਪਣੇ ਪਿਛਲੇ ਰਿਲੇਸ਼ਨ ਤੋਂ ਵੀ ਬੱਚੇ ਹੈਗੇ, ਮਾਰੇ ਡਫੇ ਦਾ ਮਿਕ ਫਿਲਪੋਟ ਦੇ ਨਾਲ ਰਿਲੇਸ਼ਨ ਤੋਂ ਵੀ ਇੱਕ ਬੱਚਾ ਹੈ ਤੇ ਇਸ ਤੋਂ ਇਲਾਵਾ ਉਹ ਵੀ ਬੱਚੇ ਹੈਗੇ ਆ ਜਿਹੜੇ ਮਿਕ ਫਿਲਪੋਟ ਦੇ ਅਲੱਗ-ਅਲੱਗ ਔਰਤਾਂ ਤੋਂ ਪਹਿਲਾਂ ਰਿਲੇਸ਼ਨ ਤੋਂ ਹੈਗੇ। ਤੇ ਹੁਣ ਇੱਕ 3 ਬੈੱਡਰੂਮ ਦੇ ਘਰ ਦੇ ਵਿੱਚ ਰਹਿ ਰਿਹਾ ਮਿਕ ਫਿਲਪੋਟ। 3 ਬੈੱਡਰੂਮ ਦਾ ਇਹ ਘਰ ਕਿਹਦਾ ਵਾ? ਸਰਕਾਰ ਨੇ ਇਹਨੂੰ ਦਿੱਤਾ ਹੋਇਆ, ਕਿਉਂਕਿ ਜੇ ਜ਼ਿਆਦਾ ਬੱਚੇ ਹੈਗੇ ਆ ਤਾਂ ਸਰਕਾਰ ਉੱਥੇ ਤੁਹਾਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਦਿੰਦੀ ਆ। 11 ਬੱਚੇ ਨੇ ਟੋਟਲ ਉਸ ਘਰ ਦੇ ਵਿੱਚ ਰਹਿੰਦੇ। ਇੱਥੇ ਵੀ ਮਿਕ ਫਿਲਪੋਟ ਇੱਕ ਹੋਰ ਚੀਜ਼ ਕਰਦਾ, ਉਹ ਪ੍ਰੈਸ ਨੂੰ ਇੰਟਰਵਿਊਜ਼ ਦਿੰਦਾ, ਕਿਉਂਕਿ ਉਹਨੇ 2 ਜਾਂ 3 ਵਾਰ ਐਪਲੀਕੇਸ਼ਨ ਪਾਈ ਗਵਰਨਮੈਂਟ ਨੂੰ ਕਿ ਮੇਰਾ ਪਰਿਵਾਰ ਜਿਹੜਾ ਹੈਗਾ ਉਹ ਬਹੁਤ ਵੱਡਾ, 11 ਬੱਚੇ ਆ ਤੇ 2 ਮੇਰੀਆਂ ਪਾਰਟਨਰਸ ਨੇ, ਤਾਂ ਇਸ ਕਰਕੇ ਮੈਨੂੰ ਇਸ ਤੋਂ ਵੀ ਵੱਡਾ ਘਰ ਮਿਲਣਾ ਚਾਹੀਦਾ ਤੇ ਮੇਰੀ ਜਿਹੜੀ ਆਰਥਿਕ ਸਹਾਇਤਾ ਹੈਗੀ ਆ, ਮਤਲਬ ਜਿਹੜੇ ਪੈਸੇ ਮੈਨੂੰ ਮਹੀਨੇ ਦੇ ਮਿਲਦੇ ਆ ਹਰ ਬੱਚੇ ਦੇ ਹਿਸਾਬ ਦੇ ਨਾਲ, ਉਹ ਇਸ ਤੋਂ ਜ਼ਿਆਦਾ ਮਿਲਣੇ ਚਾਹੀਦੇ। ਪਰ ਗਵਰਨਮੈਂਟ ਇੱਥੇ ਕਹਿੰਦੀ ਆ ਕਿ ਨਹੀਂ, ਇਸ ਤੋਂ ਵੱਧ ਅਸੀਂ ਕੁਝ ਨਹੀਂ ਕਰ ਸਕਦੇ। ਤਾਂ ਫਿਰ ਉਹ ਅਲੱਗ-ਅਲੱਗ ਅਖਬਾਰਾਂ ਨੂੰ, ਮੀਡੀਆ ਨੂੰ ਆਪਣੀ ਇੰਟਰਵਿਊਜ਼ ਦੇਣ ਲੱਗਦਾ। ਤਾਂ ਪੂਰੇ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਹੀ ਨਹੀਂ, ਪੂਰੇ ਯੂਕੇ ਦੇ ਵਿੱਚ ਇਸ ਇਨਸਾਨ ਦੀ, ਇਹਦੇ ਅਜੀਬ ਤਰ੍ਹਾਂ ਦੇ ਲਾਈਫ ਸਟਾਈਲ ਦੀ ਬੜੀ ਚਰਚਾ ਹੁੰਦੀ ਹੈ। ਇੱਕ ਯੂਕੇ ਦੇ ਵਿੱਚ ਬੜਾ ਪ੍ਰਸਿੱਧ ਸ਼ੋਅ ਸੀਗਾ ਜੈਰੇਮੀ ਕਾਇਲ ਸ਼ੋਅ ਕਰਕੇ, 2007 ਦੇ ਵਿੱਚ ਉਸ ਸ਼ੋਅ ਦੇ ਵਿੱਚ ਵੀ ਇਹਨੂੰ ਬੁਲਾਇਆ ਜਾਂਦਾ ਮਿਕ ਫਿਲਪੋਟ ਨੂੰ, ਤੇ ਨਾਲ ਹੀ ਆਪਣੇ ਇਹ ਲੈ ਕੇ ਆਉਂਦਾ ਮਰਾਏ ਡਫੇ ਨੂੰ ਵੀ ਤੇ ਲੀਜ਼ਾ ਵਿਲਿਸ, ਇਹਨਾਂ ਦੋਨਾਂ ਨੂੰ ਵੀ ਆਪਣੇ ਨਾਲ ਲੈ ਕੇ ਆਉਂਦਾ। ਤਾਂ ਲੋਕ ਬੜਾ ਇੰਟਰਸਟ ਲੈਂਦੇ ਆ ਇਸ ਕੇਸ ਦੇ ਵਿੱਚ ਕਿ ਕੋਈ ਇਨਸਾਨ ਇਸ ਤਰ੍ਹਾਂ ਦਾ ਵੀ ਰਹਿ ਸਕਦਾ। ਮਤਲਬ ਬੁਰਾ ਭਲਾ ਹੀ ਕਹਿੰਦੇ ਆ ਕਿ ਤੂੰ ਸਰਕਾਰ ਦੇ ਪੈਸੇ ਦੇ ਉੱਪਰ ਜਿਉ ਰਿਹਾ, ਖੁਦ ਤੂੰ ਕੋਈ ਕੰਮ ਨਹੀਂ ਕਰ ਰਿਹਾ, ਸਾਡਾ ਟੈਕਸ ਦਾ ਪੈਸਾ ਵਾ। ਪਰ ਕੁਝ ਲੋਕਾਂ ਨੂੰ ਉਹਦਾ ਲਾਈਫ ਸਟਾਈਲ ਵਧੀਆ ਵੀ ਲੱਗਦਾ, ਉਹਨਾਂ ਨੂੰ ਹੀ ਲੱਗਦਾ ਕਿ ਬੜਾ ਕੂਲ ਬੰਦਾ। ਮਰਾਏ ਡਫੇ ਦਾ ਜਿਹੜਾ ਸੁਭਾਅ ਹੈਗਾ ਉਹਦੇ ਵਿੱਚ ਇਹ ਆ ਕਿ ਹਾਂ, ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈਗਾ ਮਿਕ ਫਿਲਪੋਟ ਦਾ, ਉਹਦਾ ਵੀ ਮਤਲਬ ਉਸ ਤਰ੍ਹਾਂ ਦੇ ਨਾਲ ਹੀ ਆ, ਉਹਦਾ ਉਹਦੇ ਨਾਲ ਸੰਬੰਧ ਜ਼ਿਆਦਾ ਚੰਗਾ ਵਾ ਤੇ ਉਹਨੂੰ ਕੋਈ ਜ਼ਿਆਦਾ ਉਹਦੇ ਬਿਹੇਵੀਅਰ ਦੇ ਨਾਲ ਵੀ ਪ੍ਰੋਬਲਮ ਨਹੀਂ ਹੈਗੀ। ਬਟ ਲੀਜ਼ਾ ਕਿਉਂਕਿ ਉਸ ਤੋਂ ਵੀ ਛੋਟੀ ਆ ਜ਼ਿਆਦਾ, ਤੇ ਉਹਨੂੰ ਇਹ ਲੱਗਦਾ ਕਿ ਉਹ ਗਲਤ ਬੰਦੇ ਦੇ ਨਾਲ ਫਸ ਗਈ। ਜਿਹੜੀ ਉਹ ਸਰੀਰਕ ਯਾਤਨਾਵਾਂ ਹੁੰਦੀਆਂ ਨੇ, ਉਹ ਟੌਰਚਰ ਆ, ਉਹਦਾ ਹਮੇਸ਼ਾ ਟਾਰਗੇਟ ਬਣਦੀ ਆ ਲੀਜ਼ਾ। ਇੱਕ ਉਹਨੇ ਲੱਕੜ ਦਾ ਡੰਡਾ ਰੱਖਿਆ ਹੋਇਆ ਘਰੇ ਮਿਕ ਫਿਲਪੋਟ ਨੇ, ਉਸ ਲੱਕੜ ਦੇ ਮੋਟੇ ਡੰਡੇ ਦੇ ਨਾਲ ਆਮ ਕਰਕੇ ਹੀ ਲੀਜ਼ਾ ਨੂੰ ਉਹ ਕੁੱਟਦਾ ਮਾਰਦਾ ਰਹਿੰਦਾ। ਬਹੁਤ ਵਾਰ ਇਸ ਤਰ੍ਹਾਂ ਹੋਇਆ, ਉਹਦੇ ਚਮੜੀ ਦੇ ਉੱਪਰ ਬਹੁਤ ਸਾਰੇ ਸੜਨ ਦੇ ਨਿਸ਼ਾਨ ਨੇ। ਉਹ ਇਸ ਕਰਕੇ ਨੇ ਕਿ ਬਹੁਤ ਵਾਰ ਪੂਰਾ ਗਰਮ ਉਬਲਦਾ ਚਾਹ ਦਾ ਕੱਪ ਜਿਹੜਾ ਹੁੰਦਾ ਉਹ ਲੀਜ਼ਾ ਦੇ ਉੱਪਰ ਇਸੇ ਤਰ੍ਹਾਂ ਹੀ ਉਹ ਸੱਟ ਦਿੰਦਾ। ਉਮਰ ਦਾ ਫਰਕ ਬਹੁਤ ਜ਼ਿਆਦਾ ਹੈ, ਆਪਸ ਰਿਲੇਸ਼ਨ ਕੋਈ ਹੈ ਨਹੀਂ, ਤਾਂ ਜਾਂ ਹੋਰ ਕੰਮ ਦੇ ਸਿਲਸਿਲੇ 'ਚ ਵੀ ਹੋ ਸਕਦਾ ਕਿ ਉਹਨੇ ਲੀਜ਼ਾ ਨੂੰ 2 ਜਾਂ 3 ਵਾਰ ਅਲੱਗ-ਅਲੱਗ ਲੋਕਾਂ ਦੇ ਨਾਲ ਗੱਲ ਕਰਦੇ ਦੇਖਿਆ, ਤਾਂ ਮਿਕ ਫਿਲਪੋਟ ਨੂੰ ਇਸ ਚੀਜ਼ ਦੇ ਨਾਲ ਵੀ ਪ੍ਰੋਬਲਮ ਹੁੰਦੀ ਆ। ਦੂਸਰਾ, ਉਹਨੂੰ ਆਪਣਾ ਵੀ ਡਰ ਸਤਾਉਂਦਾ ਕਿ ਜੇ ਲੀਜ਼ਾ ਬਾਹਰ ਕਿਸੇ ਨਾਲ ਗੱਲ ਕਰੂਗੀ ਤਾਂ ਹੋ ਸਕਦਾ ਕਿ ਮੇਰੀ ਕੋਈ ਚੁਗਲੀ ਕਰ ਦੇ, ਮੇਰਾ ਹੀ ਕੋਈ ਭੇਤ ਖੋਲ ਦੇਵੇ। ਤਾਂ ਹੁਣ ਲੀਜ਼ਾ ਨੂੰ ਉਹਨੇ ਘਰ ਦੇ ਅੰਦਰ ਰਹਿਣ ਤੇ ਮਜਬੂਰ ਕੀਤਾ ਹੋਇਆ ਤੇ ਉਹਨੂੰ ਕਿਹਾ ਕਿ ਕਿਸੇ ਦੇ ਨਾਲ ਵੀ ਤੂੰ ਗੱਲ ਨਹੀਂ ਕਰਨੀ। ਹੁਣ ਆਉਂਦਾ ਫਰਵਰੀ 2012 ਦਾ ਟਾਈਮ।
ਫਰਵਰੀ 2012 ਦੇ ਵਿੱਚ ਲੀਜ਼ਾ ਨੂੰ ਇਹ ਪਤਾ ਵਾ ਕਿ ਮਿਕ ਫਿਲਪੋਟ ਉਹ ਤਾਂ ਹੈ ਹੀ ਇਨਸਾਨ ਇਸ ਤਰ੍ਹਾਂ ਦਾ, ਪਰ ਉਹ ਮਰਾਈ ਡਫੇ ਦੇ ਉੱਪਰ ਵੀ ਜ਼ਿਆਦਾ ਟਰਸਟ ਨਹੀਂ ਕਰ ਸਕਦੀ ਕਿਉਂਕਿ ਉਹ ਵੀ ਉਹਦੇ ਨਾਲ ਹੀ ਹੈਗੀ ਆ। ਪਰ ਉਹ ਇੱਥੇ ਹੁਣ ਨਹੀਂ ਰਹਿਣਾ ਚਾਹੁੰਦੀ, ਉਹ ਆਪਣੇ ਬੱਚਿਆਂ ਦੇ ਨਾਲ ਆਪਣੀ ਜ਼ਿੰਦਗੀ ਅਲੱਗ ਤਰ੍ਹਾਂ ਦੇ ਨਾਲ ਜਿਉਣਾ ਚਾਹੁੰਦੀ ਆ। ਤਾਂ ਇੱਕ ਦਿਨ ਜਦੋਂ ਮਿਕ ਫਿਲਪੋਟ ਘਰ ਨਹੀਂ ਹੁੰਦਾ ਤਾਂ ਉਹ ਜੈਰੇਮੀ ਡਫੇ ਨੂੰ ਇਹ ਕਹਿੰਦੀ ਆ ਕਿ ਮੈਂ ਆਪਣੇ ਬੱਚਿਆਂ ਨੂੰ ਸਵਿਮਿੰਗ ਲਈ ਲੈ ਕੇ ਜਾ ਰਹੀ ਹਾਂ ਤੇ ਮੈਂ ਥੋੜੀ ਦੇਰ ਤੱਕ ਵਾਪਸ ਆ ਜਾਊਂ। ਤਾਂ ਉੱਥੋਂ ਉਹ ਇਸ ਤਰ੍ਹਾਂ ਦੇ ਨਾਲ ਉਸ ਘਰ ਦੇ ਵਿੱਚੋਂ ਨਿਕਲ ਜਾਂਦੀ ਆ। ਜਦੋਂ ਮਿਕ ਫਿਲਪੋਟ ਵਾਪਸ ਘਰ ਆਉਂਦਾ ਤਾਂ ਉਹਨੂੰ ਲਿਜ਼ਾ ਦੇ ਜਾਣ ਦਾ ਕੋਈ ਬਹੁਤ ਜ਼ਿਆਦਾ ਅਫਸੋਸ ਨਹੀਂ ਹੈ, ਪਰ ਉਹਨੂੰ ਅਫਸੋਸ ਹੈਗਾ ਉਹਨਾਂ ਬੱਚਿਆਂ ਦੇ ਜਾਣ ਦਾ। ਉਹਨਾਂ ਦੇ ਵਿੱਚੋਂ ਇੱਕ ਬੱਚਾ ਲਿਜ਼ਾ ਦਾ ਪਹਿਲੇ ਰਿਲੇਸ਼ਨ ਤੋਂ ਆ, ਤਿੰਨ ਬੱਚੇ ਇਹਨਾਂ ਦੇ ਆਪਣੇ ਹੋ ਚੁੱਕੇ ਆ ਤੇ ਇੱਕ ਅੱਗੇ ਕਿਉਂਕਿ ਲੀਜ਼ਾ ਪ੍ਰੈਗਨੈਂਟ ਆ। ਉਹਨੂੰ ਇਹ ਦਿਖਦਾ ਕਿ ਪੰਜ ਬੱਚਿਆਂ ਦੇ ਜਿਹੜੇ ਮੈਨੂੰ ਪੈਸੇ ਮਿਲਣੇ ਸੀਗੇ ਇੱਕ ਇੱਕ ਬੱਚੇ ਦੇ ਹਿਸਾਬ ਦੇ ਨਾਲ, ਉਹ ਪੈਸੇ ਉਹਦੇ ਹੱਥੋਂ ਹੁਣ ਜਾਂਦੇ ਰਹੇ। ਕਸਟਡੀ ਦੇ ਲਈ ਕੋਰਟ ਦੇ ਵਿੱਚ ਇਹਨਾਂ ਦੀ ਬੈਟਲ ਸ਼ੁਰੂ ਹੁੰਦੀ ਹੈ, ਲੜਾਈ ਸ਼ੁਰੂ ਹੁੰਦੀ ਹੈ, ਬਟ ਕੋਰਟ ਵਾਲੇ ਉਹਨਾਂ ਬੱਚਿਆਂ ਦੀ ਕਸਟਡੀ ਲੀਜ਼ਾ ਨੂੰ ਦੇ ਦਿੰਦੇ ਆ। ਹੁਣ ਇੱਥੇ ਉਹ ਟਾਈਮ ਆਉਂਦਾ, ਹੁਣ ਪਿੱਛੇ ਘਰ ਦੇ ਵਿੱਚ ਬਚਦੇ ਆ ਮਿਕ ਫਿਲਪੋਟ, ਮਰਾਈ ਡਫੇ ਤੇ 6 ਬੱਚੇ। ਮਿਕ ਫਿਲਪੋਟ ਹੁਣ ਅੰਦਰੋਂ ਹੀ ਅੰਦਰੋਂ ਗੁੱਸੇ ਦੇ ਵਿੱਚ ਮਤਲਬ ਪੂਰੀ ਤਰ੍ਹਾਂ ਦੇ ਨਾਲ ਸੜ ਰਿਹਾ, ਬਦਲੇ ਦੀ ਅੱਗ ਵਿੱਚ ਸੜ ਰਿਹਾ। ਉਹਨੂੰ ਬਹੁਤ ਜ਼ਿਆਦਾ ਗੁੱਸਾ ਵਾ ਲੀਜ਼ਾ ਦੇ ਉੱਪਰ। ਇੱਥੇ ਉਹ ਇੱਕ ਪਲਾਨ ਬਣਾਉਂਦਾ ਮਰਾਈ ਡਫੇ ਦੇ ਨਾਲ। ਉਸ ਪਲਾਨ ਦੇ ਅਕੋਰਡਿੰਗ ਇਹ ਹੈਗਾ, ਕਿਉਂਕਿ ਹਾਲੇ ਵੀ ਉਹਦਾ ਉਹ ਕੇਸ ਚੱਲ ਰਿਹਾ ਵਾ, ਉਹ ਇਹ ਦਿਖਾਉਣਾ ਚਾਹੁੰਦਾ ਕੋਰਟ ਨੂੰ ਕਿ ਉਹ ਇੱਕ ਕਿੰਨਾ ਚੰਗਾ ਫਾਦਰ ਆ, ਕਿੰਨਾ ਚੰਗਾ ਇਨਸਾਨ, ਤਾਂ ਕਿ ਇਸ ਘਟਨਾ ਤੋਂ ਬਾਅਦ ਕੋਰਟ ਵਾਲੇ ਉਹਦੇ ਪ੍ਰਤੀ ਆਪਣਾ ਜਿਹੜਾ ਰੁਖ ਹੈਗਾ ਉਹ ਨਰਮੀ ਦਾ ਕਰਨ ਤੇ ਜਿਹੜੇ ਪਹਿਲੇ ਪੰਜ ਬੱਚੇ ਆ ਉਹ ਵਾਪਸ ਉਹਨੂੰ ਦਿੱਤੇ ਜਾਣ। ਪਲਾਨ ਇਹ ਹੈਗਾ ਕਿ ਕਿਸੇ ਇੱਕ ਦਿਨ ਤੜਕੇ ਸਵੇਰੇ ਜਦੋਂ 6 ਦੇ 6 ਬੱਚੇ ਸੁੱਤੇ ਪਏ ਹੋਣਗੇ, ਘਰ ਨੂੰ ਅੱਗ ਲਾਈ ਜਾਊ। ਉਸ ਅੱਗ ਦੇ ਵਿੱਚੋਂ ਮਿਕ ਫਿਲਪੋਟ ਆਪਣੇ ਸਾਰੇ ਬੱਚਿਆਂ ਨੂੰ ਕੱਢ ਕੇ ਲਿਆਊਗਾ ਤੇ ਉਸ ਤੋਂ ਬਾਅਦ ਇਸ ਇਨਸੀਡੈਂਟ ਨੂੰ ਮੀਡੀਆ ਦੇ ਵਿੱਚ ਪੂਰੀ ਤਰ੍ਹਾਂ ਉਛਾਲਿਆ ਜਾਊਗਾ ਤੇ ਮਿਕ ਫਿਲਪੋਟ ਪੂਰੇ ਯੂਕੇ ਦੇ ਵਿੱਚ ਹੀਰੋ ਬਣ ਜਾਊਗਾ ਕਿ ਦੇਖੋ ਕਿੰਨਾ ਰਿਸਪੌਂਸਿਬਲ ਫਾਦਰ ਆ, ਅੱਗ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਕੱਢ ਕੇ ਲਿਆਇਆ। ਤੇ ਇਹਦੇ ਨਾਲ ਅਦਾਲਤ ਦਾ ਰੁਖ ਜਿਹੜਾ ਹੈਗਾ ਨਰਮ ਹੋਊਗਾ ਤੇ ਮਿਕ ਫਿਲਪੋਟ ਨੂੰ ਉਹ ਪੰਜੇ ਬੱਚੇ ਵੀ ਮਿਲ ਜਾਣਗੇ। ਇਹ ਹੁੰਦਾ ਇਹਦਾ ਪਲਾਨ। ਪਰ ਇਸ ਪਲਾਨ ਦੇ ਵਿੱਚ ਉਹਨੂੰ ਕਿਸੇ ਇੱਕ ਹੋਰ ਇਨਸਾਨ ਦੀ ਲੋੜ ਆ। ਇੱਕ ਪੌਲ ਮੋਸਲੇ ਨਾਮ ਦਾ ਇਨਸਾਨ ਜਿਹੜਾ ਕਿ ਮਿਕ ਫਿਲਪੋਟ ਨੂੰ ਜਾਣਦਾ ਹੈ। ਇਵਨ ਪੌਲ ਮੋਸਲੇ ਵੀ ਇਸ ਚੀਜ਼ ਤੋਂ ਪਹਿਲਾਂ ਜਵਾਬ ਦੇ ਦਿੰਦਾ ਕਿ ਮੈਂ ਇਸ ਪਲਾਨ ਦੇ ਵਿੱਚ ਸ਼ਾਮਲ ਨਹੀਂ ਹੈਗਾ। ਮਿਕ ਫਿਲਪੋਟ ਪੌਲ ਮੋਸਲੇ ਨੂੰ ਕਹਿੰਦਾ ਕਿ ਤੂੰ ਮੇਰੀ ਵਾਈਫ ਮਤਲਬ ਕਿ ਮਰਾਈ ਡਫੇ ਨੂੰ ਯੂਜ਼ ਕਰ ਸਕਦਾ, ਉਹਦੇ ਨਾਲ ਸਰੀਰਕ ਸੰਬੰਧ ਬਣਾ ਸਕਦਾ। ਤੇ ਉਸ ਤੋਂ ਬਾਅਦ ਫਿਰ ਮਰਾਈ ਡਫੇ ਤੇ ਪੌਲ ਮੋਸਲੇ ਆਪਸ ਦੇ ਵਿੱਚ ਸਰੀਰਕ ਸੰਬੰਧ ਬਣਾਉਂਦੇ ਆ। ਇਹ ਗੱਲ ਹੈਗੀ ਆ 11 ਮਈ 2012 ਦੇ ਦਿਨ ਦੀ 4 ਵਜੇ ਦੇ ਤਕਰੀਬਨ। ਪਲਾਨ ਦੇ ਮੁਤਾਬਕ ਪੈਟਰੋਲ ਨੂੰ ਯੂਜ਼ ਕੀਤਾ ਜਾਂਦਾ। ਇਹ ਤਿੰਨੇ ਅਡਲਟ ਜਿਹੜੇ ਹੁੰਦੇ ਆ ਇਹ ਬਾਹਰ ਹੁੰਦੇ ਆ ਘਰ ਤੋਂ।
ਅੰਦਰ 6 ਬੱਚੇ ਸੌਂ ਰਹੇ ਆ। ਘਰ ਨੂੰ ਅੱਗ ਲਗਾ ਦਿੱਤੀ ਜਾਂਦੀ, ਪਰ ਘਰ ਉੱਥੋਂ ਦੇ ਹੋਰ ਤਰ੍ਹਾਂ ਦੇ ਲੱਕੜਾਂ ਦੇ ਘਰ ਹੁੰਦੇ ਆ। ਜਿਹੜੀ ਅੱਗ ਆ ਉਹ ਲੱਕੜ ਨੂੰ ਬਹੁਤ ਛੇਤੀ ਫੜਦੀ ਆ। ਦੇਖਦੇ ਹੀ ਦੇਖਦੇ ਅੰਦਰ ਦਾ ਜਿਹੜਾ ਟੈਂਪਰੇਚਰ ਆ ਉਹ 500 ਡਿਗਰੀ ਤੋਂ ਵੀ ਉੱਪਰ ਚਲੇ ਜਾਂਦਾ ਤੇ ਜਿਹੜੀ ਅੱਗ ਆ ਉਹ ਪੂਰੇ ਪੂਰੇ ਦੇ ਪੂਰੇ ਘਰ ਨੂੰ ਮਿੰਟਾਂ ਸਕਿੰਟਾਂ 'ਚ ਫੜ ਲੈਂਦੀ ਆ। ਤੇ ਅਗਲੇ ਕੁਝ ਮਿੰਟ ਦੇ ਵਿੱਚ ਹੀ ਉੱਥੇ ਉਸ ਅੱਗ, ਟੈਂਪਰੇਚਰ, ਧੂਏ ਦੇ ਨਾਲ ਜਿਹੜੀ ਸਫੋਕੇਸ਼ਨ ਹੋਣੀ ਆ, ਸਾਹ ਨਹੀਂ ਆਉਣਾ, ਉਹਦੇ ਵਿੱਚ ਝੁਲਸ ਕੇ ਮਰ ਜਾਂਦੇ ਆ 6 ਮਾਸੂਮ ਬੱਚੇ। ਸਟਾਰਟਿੰਗ ਦੇ ਵਿੱਚ ਜਦੋਂ ਇਹ ਘਟਨਾ ਹੁੰਦੀ ਆ, ਜਦੋਂ ਇਹਨੂੰ ਪਤਾ ਲੱਗ ਜਾਂਦਾ ਕਿ ਬੱਚੇ ਇਸ ਤਰ੍ਹਾਂ ਨਾਲ ਅੰਦਰ ਖਤਮ ਹੋ ਗਏ, ਤਾਂ ਨਾਲ ਦੀ ਨਾਲ ਮੀਡੀਆ ਕੋਲੇ ਇਹ ਪਹੁੰਚਦਾ। ਮੀਡੀਆ ਤਾਂ ਉੱਥੇ ਆ ਹੀ ਜਾਂਦਾ, ਪਰ ਇਹ ਉਸੇ ਟਾਈਮ ਉਹਨਾਂ ਕੋਲ ਜਾਂਦਾ ਤੇ ਬਲੇਮ ਕਿਹਨੂੰ ਕਰਦਾ? ਲੀਜ਼ਾ ਨੂੰ, ਕਿਉਂਕਿ ਕੋਰਟ ਦੇ ਵਿੱਚ ਇਹਦੀ ਲੜਾਈ ਚੱਲ ਰਹੀ ਆ। ਤਾਂ ਇਹ ਬਲੇਮ ਕਰਕੇ ਕਹਿੰਦਾ ਕਿ ਲੀਜ਼ਾ ਨੇ ਮੇਰੇ ਤੋਂ ਬਦਲਾ ਲਿਆ ਤੇ ਮੇਰੇ ਬੱਚਿਆਂ ਨੂੰ, ਮਤਲਬ ਇਸ ਤਰ੍ਹਾਂ ਨਾਲ ਮੇਰੇ ਘਰ ਨੂੰ ਅੱਗ ਲਾਤੀ। ਪਰ ਜਦੋਂ ਪੁਲਿਸ ਤਫਤੀਸ਼ ਕਰਦੀ ਆ ਤਾਂ ਲੀਜ਼ਾ ਦੇ ਅਗੇਂਸਟ ਉਹਨਾਂ ਨੂੰ ਕੁਝ ਨਹੀਂ ਮਿਲਦਾ। ਪਰ ਆਪਣੀ ਤਫਤੀਸ਼ ਦੇ ਦੌਰਾਨ ਪੁਲਿਸ ਨੂੰ ਇੰਨੀ ਚੀਜ਼ ਪਤਾ ਲੱਗੀ ਕਿ ਇਹ ਅੱਗ ਲੀਜ਼ਾ ਨੇ ਤਾਂ ਨਹੀਂ ਲਾਈ, ਪਰ ਇਹ ਐਕਸੀਡੈਂਟਲ ਨਹੀਂ ਹੈ, ਮਤਲਬ ਇਹ ਅੱਗ ਆਪਣੇ ਆਪ ਕੁਦਰਤੀ ਨਹੀਂ ਲੱਗੀ ਹੋਈ, ਲਗਾਈ ਇਹ ਕਿਸੇ ਨੇ ਹੈਗੀ। ਹੁਣ ਇੱਥੇ ਕੀ ਆ, ਹੁਣ ਪੁਲਿਸ ਵਾਲੇ ਬਹੁਤ ਹੈਰਾਨ ਆ ਕਿ ਫਿਰ ਅੱਗ ਕਿਹਨੇ ਲਾਈ, ਕਿਉਂਕਿ ਪੁਲਿਸ ਵਾਲੇ ਚਾਹੇ ਮਿਕ ਫਿਲਪੋਟ ਦੀ, ਪਰ ਇੱਥੇ ਕੀ ਹੁੰਦਾ, ਇੱਕ ਅਜੀਬ ਘਟਨਾ ਹੁੰਦੀ ਆ। ਅਗਲੇ ਕੁਝ ਦਿਨਾਂ ਦੇ ਅੰਦਰ ਅੰਦਰ ਮਿਕ ਫਿਲਪੋਟ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਕਰਦਾ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਤੋਂ ਪੁਲਿਸ ਨੂੰ ਸਿੱਧਾ ਸਿੱਧਾ ਸ਼ੱਕ ਹੁਣ ਮਿਕ ਫਿਲਪੋਟ ਦੇ ਉੱਪਰ ਚਲੇ ਜਾਂਦਾ। ਪਹਿਲੀ ਚੀਜ਼, ਇੱਥੇ ਮਿਕ ਫਿਲਪੋਟ ਆਉਂਦਾ, ਬਹੁਤ ਵਧੀਆ ਕੱਪੜੇ ਪਾਏ ਹੁੰਦੇ ਆ, ਕਲੀਨ ਸ਼ੇਵ, ਮਤਲਬ ਸਭ ਕੁਝ ਜੋ ਵੀ ਹੈਗਾ, ਬਹੁਤ ਵਧੀਆ ਬਿਹੇਵ ਕਰਦਾ, ਮੀਡੀਆ ਦੇ ਨਾਲ ਹੱਸ ਕੇ ਗੱਲਾਂ ਕਰਦਾ ਤੇ ਪੂਰੀ ਕਮਿਊਨਿਟੀ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸਪੋਰਟ ਦਿਖਾਈ, ਇਹ ਕੀਤਾ, ਉਹ ਕੀਤਾ। ਤੇ ਪੁਲਿਸ ਵਾਲੇ ਦੇਖ ਰਹੇ ਆ ਇਹ ਪ੍ਰੈਸ ਕਾਨਫਰੰਸ ਹੁੰਦੀ, ਤਾਂ ਉਹ ਇਹ ਇਸ ਤਰ੍ਹਾਂ ਬਿਹੇਵ ਕਰ ਰਿਹਾ ਜਿਵੇਂ ਕੋਈ ਬਹੁਤ ਵੱਡੀ ਸੈਲੀਬ੍ਰਿਟੀ ਹੈਗਾ। ਅਗਲੀ ਚੀਜ਼, ਪੁਲਿਸ ਦੇ ਅਫਸਰ ਹੁੰਦੇ ਆ, ਲੇਡੀ ਪੁਲਿਸ ਵੀ ਹੁੰਦੀ ਆ, ਉਹਨਾਂ ਦੇ ਵਿੱਚੋਂ ਇੱਕ ਦੋ ਦੇ ਨਾਲ ਇੱਕ ਤਰ੍ਹਾਂ ਨਾਲ ਜਿਹਨੂੰ ਆਪਾਂ ਕਹਿ ਲਈਏ ਕਿ ਫਲਰਟ ਵੀ ਕਰਦਾ ਤੇ ਉਹਨਾਂ ਨੂੰ ਕਹਿ ਰਿਹਾ ਕਿ ਅੱਜ ਕੱਲ ਮੈਂ ਹੋਟਲ ਵਿੱਚ ਰਹਿ ਰਿਹਾ, ਤੁਸੀਂ ਜੇ ਮੇਰੇ ਨੂੰ ਮਿਲਣਾ ਚਾਹੁੰਦੇ ਹੋ ਤਾਂ ਫਲਾਣੇ ਹੋਟਲ ਦੇ ਵਿੱਚ ਮੈਨੂੰ ਆ ਕੇ ਤੁਸੀਂ ਮਿਲੋ। ਇਸ ਚੀਜ਼ ਤੋਂ ਬਾਅਦ ਪੁਲਿਸ ਦਾ ਪੂਰਾ ਧਿਆਨ ਜਾਂਦਾ ਮਿਕ ਫਿਲਪੋਟ ਦੇ ਉੱਪਰ। ਹੁਣ ਉਹ ਪੂਰੀ ਧਿਆਨ ਦੇ ਨਾਲ ਉਹਦੀ ਇਨਵੈਸਟੀਗੇਸ਼ਨ ਕਰਦੇ ਆ ਤੇ ਉਹਦੇ ਹੋਟਲ ਦੇ ਕਮਰੇ ਦੇ ਅੰਦਰ ਆਪਣੇ ਉਹ ਵੌਇਸ ਰਿਕਾਰਡਰ ਫਿੱਟ ਕਰ ਦਿੰਦੇ ਆ, ਤਾਂ ਕਿ ਜਿਹੜੇ ਹੋਟਲ ਦੇ ਕਮਰੇ ਦੇ ਵਿੱਚ ਉਹ ਰਹਿ ਰਿਹਾ, ਜਿੱਥੇ ਪੌਲ ਮੌਸਲੇ ਵੀ ਬਹੁਤ ਵਾਰ ਹੁਣ ਆ ਰਿਹਾ ਵਾ ਤੇ ਮਰਾਏ ਡਫੇ ਵੀ ਉੱਥੇ ਰਹਿ ਰਹੀ ਆ, ਤਾਂ ਉੱਥੇ ਅੰਦਰ ਜੋ ਵੀ ਗੱਲਾਂ ਬਾਤਾਂ ਹੋ ਰਹੀਆਂ ਨੇ ਉਹ ਪੁਲਿਸ ਨੂੰ ਪਤਾ ਲੱਗ ਜਾਣ। ਉਸ ਤੋਂ ਇਲਾਵਾ ਜਿਹੜੀ ਫੋਰੈਂਸਿਕ ਸਾਇੰਸ ਹੈਗੀ ਆ ਜਾਂ ਨਾਲੇ ਫੋਰੈਂਸਿਕ ਐਕਸਪਰਟ ਹੈਗੇ ਆ, ਉਹਨਾਂ ਨੂੰ ਬਹੁਤ ਸਾਰੇ ਸਬੂਤ ਮਿਲਦੇ ਆ ਇਸ ਤਰ੍ਹਾਂ ਦੇ ਜਿਹੜੇ ਸਿੱਧਾ ਸਿੱਧਾ ਇਹਨਾਂ ਤਿੰਨਾਂ ਲੋਕਾਂ ਨੂੰ ਜੋੜਦੇ ਆ ਉਸ ਘਟਨਾ ਦੇ ਨਾਲ। ਇਹਨਾਂ ਦੇ ਕੱਪੜਿਆਂ ਦੇ ਉੱਪਰ ਪੈਟਰੋਲ ਹੈ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ। ਅਗਲਾ ਵੱਡਾ ਸਬੂਤ ਉਹਨਾਂ ਨੂੰ ਮਿਲਦਾ ਜਿਹੜਾ ਇਹਨਾਂ ਦੇ ਕਮਰਿਆਂ ਦੇ ਅੰਦਰ ਉਹਨਾਂ ਨੇ ਆਵਾਜ਼ ਰਿਕਾਰਡ ਕਰਨ ਵਾਲੇ ਆਪਣੇ ਸਿਸਟਮ ਲਗਾਏ ਹੋਏ। ਉਹਨਾਂ ਤੋਂ ਜਦੋਂ ਪੁਲਿਸ ਵਾਲੇ, ਪੁਲਿਸ ਦੀ ਟੀਮ ਸੁਣਦੀ ਆ ਇਹਨਾਂ ਦੀਆਂ ਗੱਲਾਂ ਹੋਟਲ ਦੇ ਅੰਦਰ, ਤਾਂ ਉਹਨਾਂ ਨੂੰ ਉੱਥੋਂ ਕਲੀਅਰ ਪਤਾ ਲੱਗ ਜਾਂਦਾ। ਇੱਕ ਤਾਂ ਇਹ ਪਹਿਲੀ ਵਾਰ ਆ ਕਿ ਉਹਨਾਂ ਨੂੰ ਪੌਲ ਮੋਸਲੇ ਤੇ ਮਰਾਏ ਡਫੇ ਦੇ ਆਪਸ 'ਚ ਸਰੀਰਕ ਸੰਬੰਧਾਂ ਦਾ ਉਦੋਂ ਪਤਾ ਲੱਗਦਾ। ਅਗਲੀ ਚੀਜ਼ ਇਹ ਹੈਗੀ ਆ ਜੋ ਪੁਲਿਸ ਵਾਲੇ ਸੁਣਦੇ ਆ, ਉਹ ਹੈਗੀ ਆ ਮਿਕ ਫਿਲਪੋਟ ਇਹਨਾਂ ਦੋਨੇ ਇਨਸਾਨਾਂ ਨੂੰ ਬਾਰ-ਬਾਰ ਯਾਦ ਕਰਵਾਉਂਦਾ ਕਿ ਜਦੋਂ ਪੁਲਿਸ ਨੇ ਤੁਹਾਨੂੰ ਕੁਝ ਪੁੱਛਿਆ ਤਾਂ ਤੁਸੀਂ ਇਹ ਬੋਲਣਾ ਵਾ, ਇਹ ਬੋਲਣਾ, ਤੇ ਇੱਥੋਂ ਤੱਕ ਕਲੀਅਰ ਹੀ ਹੋ ਜਾਂਦਾ। ਜਦੋਂ ਤੁਹਾਨੂੰ ਪੁਲਿਸ ਨੇ ਇਹ ਪੁੱਛਿਆ ਤਾਂ ਤੁਸੀਂ ਕਿਹੋ ਕਿ ਮੈਂ ਬਹੁਤ ਜ਼ਿਆਦਾ ਬਚਾਉਣ ਦੀ ਕੋਸ਼ਿਸ਼ ਕੀਤੀ, ਇਹ ਕੀਤਾ, ਪੌੜੀ ਇੱਥੇ ਪਈ ਸੀ, ਮੈਂ ਇੱਥੇ ਸੀ, ਮੈਂ ਇੰਨੇ ਵਜੇ ਇੱਥੇ ਸੀ। ਤਾਂ ਹੁਣ ਪੁਲਿਸ ਦੇ ਸਾਹਮਣੇ ਸਭ ਕੁਝ ਕਲੀਅਰ ਹੋ ਚੁੱਕਿਆ ਕਿ ਇਹ ਸਭ ਕੀਤੀ ਕਰਾਈ ਕਿਹਦੀ ਹੈਗੀ। ਫਾਈਨਲੀ 2 ਅਪ੍ਰੈਲ 2013 ਦੇ ਦਿਨ ਪੌਲ ਮੌਸਲੇ, ਫਿਲਪੋਟ ਤੇ ਮਰਾਏ ਡਫੇ, ਇਹਨਾਂ ਤਿੰਨਾਂ ਨੂੰ ਅਦਾਲਤ ਸਜ਼ਾ ਸੁਣਾਉਂਦੀ ਹੈ। 15 ਸਾਲ ਦੀ ਸਜ਼ਾ ਮਿਲਦੀ ਆ ਫਿਲਪੋਟ ਨੂੰ, ਕਿਉਂਕਿ ਇੰਗਲੈਂਡ ਦੇ ਵਿੱਚ ਫਾਂਸੀ ਦੀ ਸਜ਼ਾ ਨਹੀਂ ਹੈਗੀ। ਬਹੁਤ ਦਹਾਕੇ ਪਹਿਲਾਂ ਉੱਥੇ ਸਜ਼ਾਏ ਮੌਤ ਨੂੰ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮਰਾਏ ਡਫੇ ਤੇ ਪੌਲ ਮੌਸਲੇ, ਉਹਨਾਂ ਦੋਨਾਂ ਨੂੰ 17-17 ਸਾਲ ਦੀ ਉਮਰ ਕੈਦ ਹੁੰਦੀ ਹੈ। ਪਰ ਇੱਥੇ ਨਵੰਬਰ 2020 ਦੇ ਦਿਨ ਮਰਾਏ ਡਫੇ ਨੂੰ ਸਿਰਫ ਉਹਦੀ ਅੱਧੀ ਸਜ਼ਾ ਪੂਰੀ ਹੋਣ ਤੋਂ ਬਾਅਦ ਯੂਕੇ ਦੀ ਅਦਾਲਤ ਬਰੀ ਕਰ ਦਿੰਦੀ ਆ। 6 ਬੱਚਿਆਂ ਨੂੰ ਮਾਰਿਆ ਇਹਨਾਂ ਲੋਕਾਂ। ਉਸ ਤੋਂ 1 ਸਾਲ ਬਾਅਦ ਬਰੀ ਕਰ ਦਿੰਦੇ ਆ ਪੌਲ ਮੌਸਲੇ ਨੂੰ। ਸਿਰਫ 6-6 ਸਾਲ, 7-7 ਸਾਲ ਜੇਲ੍ਹਾਂ ਦੇ ਵਿੱਚ ਰਹਿਣ ਤੋਂ ਬਾਅਦ ਇਹ ਦੋਨੇ ਜਾਣੇ ਆਰਾਮ ਦੇ ਨਾਲ ਬਾਹਰ ਆਉਂਦੇ ਆ। ਅਗਲੀ ਚੀਜ਼ ਹਲੇ ਅੱਗੇ ਸੁਣੋ। ਜਦੋਂ ਇਹਨਾਂ ਦੋਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਂਦਾ ਤਾਂ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਗਵਰਨਮੈਂਟ ਕਹਿ ਰਹੀ ਆ ਕਿ ਸਮਾਜ ਦੇ ਵਿੱਚ ਕੋਈ ਇਨਸਾਨ ਆਪਣਾ ਗੁੱਸਾ ਇਹਨਾਂ ਦੇ ਉੱਪਰ ਕੱਢ ਸਕਦਾ ਤੇ ਇਹਨਾਂ ਦੀ ਜਾਨ ਨੂੰ ਹੁਣ ਲੋਕਾਂ ਤੋਂ ਖਤਰਾ ਵਾ। ਉਲਟਾ ਕਿਹਾ ਜਾ ਰਿਹਾ, ਕੋਈ ਬੰਦਾ ਗੁੱਸੇ ਦਾ ਭਰਿਆ ਪੀਤਾ ਇਹਨਾਂ ਨੂੰ ਮਾਰ ਸਕਦਾ। ਤਾਂ ਜਦੋਂ ਇਹਨਾਂ ਦੀ ਰਿਹਾਈ ਹੁੰਦੀ ਹੈ ਅਲੱਗ-ਅਲੱਗ ਟਾਈਮ ਦੇ ਉੱਪਰ, ਇਹਨਾਂ ਨੂੰ ਪ੍ਰੋਪਰ ਪੁਲਿਸ ਦੀ ਕਨਵਾਈ ਦੇ ਵਿੱਚ ਲਿਆਂਦਾ ਜਾਂਦਾ। ਦਾ ਸਨ ਵਾਲਿਆਂ ਨੇ ਇਹ ਖਬਰ ਵੀ ਲਾਈ ਸੀ ਕਿ ਇਹਨਾਂ ਦੋਨਾਂ ਨੂੰ ਇਸ ਤਰ੍ਹਾਂ ਦੇ ਨਾਲ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਜਿਵੇਂ ਕਿ ਇਹ ਬਹੁਤ ਵੱਡੇ ਕੋਈ ਸੈਲੀਬ੍ਰਿਟੀ ਹੋਣ। ਉਸ ਤੋਂ ਅਗਲੀ ਚੀਜ਼, ਇਹਨਾਂ ਨੂੰ ਹੋਰ ਸਮਾਜ ਤੋਂ ਬਚਾਉਣ ਲਈ ਇਹਨਾਂ ਦੀ ਜਿਹੜੀ ਆਇਡੈਂਟੀਟੀ ਆ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੱਤਾ ਗਿਆ। ਇਹਨਾਂ ਦੇ ਨਾਮ ਬਦਲ ਦਿੱਤੇ ਗਏ, ਇਹਨਾਂ ਨੂੰ ਬਿਲਕੁਲ ਡਿਫਰੈਂਟ ਪਾਸਪੋਰਟ ਮਿਲਦੇ ਆ, I card ਬਿਲਕੁਲ ਡਿਫਰੈਂਟ ਹੋ ਜਾਂਦੇ ਆ। ਉਹਦਾ ਮਤਲਬ ਇਹ ਹੈਗਾ, ਕਦੇ ਵੀ ਜੇ ਕੋਈ ਇਨਸਾਨ ਅੱਜ ਪੌਲ ਮੌਸਲੇ ਨੂੰ ਜਾਂ ਮਰਾਏ ਡਫੇ ਨੂੰ ਇੰਗਲੈਂਡ ਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰੂਗਾ ਕਿਤੇ ਵੀ, ਚਾਹੇ ਇੰਟਰਨੈਟ ਥਰੂ ਜਾਂ ਕਿਤੋਂ ਵੀ, ਉਹਨੂੰ ਕਦੇ ਵੀ ਇਹ ਲੱਭਣਗੇ ਨਹੀਂ, ਕਿਉਂਕਿ ਸਾਰੀ ਆਇਡੈਂਟੀਟੀ ਬਦਲ ਚੁੱਕੀ ਹੈ ਉਹਨਾਂ ਦੀ। ਜੇਲ੍ਹ ਦੇ ਅੰਦਰ ਹੁਣ ਸਿਰਫ ਬਚਿਆ ਹੋਇਆ ਮਿਕ ਫਿਲਪੋਟ, ਜਿਹਦੀ ਸਜ਼ਾ ਵੀ ਹੈਗੀ ਆ ਸਿਰਫ 15 ਸਾਲ। 15 ਸਾਲ ਸਜ਼ਾ ਭੁਗਤਣ ਤੋਂ ਬਾਅਦ ਸਨ 2028 ਦੇ ਵਿੱਚ ਉਹ ਵੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਊਗਾ, ਬਰੀ ਹੋ ਜਾਊਗਾ। ਇਹ ਸੀਗੀ ਜੀ ਕਹਾਣੀ ਮਿਕ ਫਿਲਪੋਟ ਦੀ। ਤਾਂ ਇੱਥੇ ਹੀ ਮੇਰਾ ਵੀਡੀਓ ਖਤਮ ਹੁੰਦਾ।